ਉੱਪਰ ਗੱਡੀ ਦੇਖਣ ਤੇ ਕਹਿੰਦੇ ਬਾਈ ਗੱਡੀ ਦੇਖਣੀ ਆ। ਬਲੌਗ ਪਾਏਂਗੇ ਉਸ ਪੇ, ਚੈਨਲ ਪੇ ਦੇਖਣਾ। ਇਹ ਲੋਕਲ ਨੇ ਔਰ ਲੋਕਲ ਮੁੰਡੇ ਅੱਗੇ ਰੱਖੇ ਆ ਟਰੈਕਟਰ ਨੇ ਇੱਧਰ, ਆਪਦੀ ਫਸਲ ਲੈ ਕੇ ਆਏ ਨੇ ਇਹ।
ಬ್ಲಾಗ್ ಮಾಡಕತ್ ನಾಣ
ਕਹਿੰਦੇ ਗੱਡੀ, ਕਿਉਂਕਿ ਇੱਧਰ ਬਾਈ ਗੱਡੀਆਂ ਦਾ ਫਰਕ ਆ, ਆ ਨਾਲ ਹੀ ਪਿੰਡ ਆ ਇਹਨਾਂ ਦਾ ਉਹ ਪਰਲੇ ਪਾਸੇ, ਕਿਉਂਕਿ ਉਰੇ ਗੱਡੀਆਂ ਹੋਰ ਹਿਸਾਬ ਦੇ ਨੇ, ਗੱਡੀਆਂ ਦੇਖਣ ਆਏ ਨੇ ਚੋਬਰ। ਤੇ ਆਹ ਖੜੇ ਨੇ ਮੁੰਡੇ ਸਾਰੀ।
ನೋಡ. ಬ್ಲಾಗ್ ಅಲ್ಲ, ಲಾಗ್ ಅದು. ತಿರುಗಿ ಹಾಕ ಹಾಕ್ತಾನ.
ਕੀ ਹਾਲ ਆ ਵੀ ਮਿੱਤਰੋ, ਐਤਕੀ ਆਪਾਂ ਵਡੇਮੇ ਭਰ ਕੇ ਆਏ ਆ ਨੀਮ ਚ ਹੋ ਕੇ, ਭੀਲਵਾੜਾ ਹੋ ਗਿਆ। ਅੱਗੇ ਤੁਹਾਨੂੰ ਪਤਾ ਆਪਾਂ ਲੰਘ ਜਾਂਦੇ ਆ ਨਾਗਪੁਰ ਹੋ ਕੇ, ਤੇ ਐਤਕੀ ਮੂਡ ਬਣ ਗਿਆ, ਮੈਂ ਕਿਹਾ ਵੀ ਇੱਧਰ ਹੀ ਚੱਲਦੇ ਆ ਤੇ ਆ ਜਾਓ ਫਿਰ ਤੁਹਾਨੂੰ ਦਿਖਾਈਏ ਨਵੀਆਂ ਨਵੀਆਂ ਚੀਜ਼ਾਂ। ਉਹ ਏਰੀਆ ਮੰਨ ਲਓ ਗੰਗਰਾਲ ਦਾ, ਜਿੱਥੇ ਸਾਰਾ ਕਿਰਪਾਨਾਂ ਤੋਂ ਲੈ ਕੇ ਕੱਲੀ ਕੱਲੀ ਚੀਜ਼ ਤਿਆਰ ਹੁੰਦੀ ਆ। ਇੱਥੇ ਜਿਹੜਾ ਮਰਜੀ ਕੋਈ ਵੀ ਕਿਰਪਾਨ ਜਿਹੋ ਜਿਹੀ ਮਰਜੀ, ਜਿਹੋ ਜਿਹਾ ਮਰਜੀ ਕੋਈ ਚਾਕੂ ਕਟਰ, ਮੰਨ ਲਾ ਕੁੱਲ ਮਿਲਾ ਕੇ ਜਿਹੜੀਆਂ ਲੜਾਈਆਂ ਲੜੂਈਆਂ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਉਰੇ, ਮੰਨ ਲਓ ਵੀ ਪਹਿਲਾਂ ਤੋਂ ਬਣਦਾ ਸਮਾਨ ਉਰੇ। ਆਪਾਂ ਹੁਣ ਗੰਗਰਾਲ ਵਾਲੇ ਟੂਲ ਤੇ ਆ ਤੇ ਗੱਡੀ 'ਚ ਭਰੇ ਨੇ ਵੜੇਵੇਂ ਆ, ਕਰੋ ਚੈੱਕ। ਤੇ ਆਹ ਦੇਖੋ, ਆਹ ਦੁਕਾਨ ਆ ਗਈ ਇੱਧਰ, ਆਪਾਂ ਤੁਹਾਨੂੰ ਦਿਖਾਉਣਾ ਜ਼ੂਮ ਕਰਕੇ। ਦੇਖੋ ਸਾਰਾ ਚੀਜ਼ਾਂ ਨੇ ਇੱਥੇ, ਕਿਰਪਾਨਾਂ, ਡੰਡੇ, ਦੇਖੋ ਬਹੁਤ ਵਧੀਆ ਸਮਾਨ ਮਿਲਦਾ, ਜਿਹੜਾ ਕੋਈ ਮਰਜ਼ੀ ਲੈ ਲਓ। ਜਿਵੇਂ ਆਪਾਂ ਕਹਿੰਦੇ ਕੋਈ ਪੁਲਿਸ ਰੋਕ ਉਰੇ ਹੈ ਨਹੀਂ, ਜਾਂ ਤਾਂ ਪਹਿਲਾਂ ਤੋਂ ਚੱਲਣ ਕਰਕੇ ਨਾ ਕੋਈ ਰੋਕਦਾ ਰਿਹਾ। ਦੇਖੋ ਆਹ ਦੇਖੋ ਕਿੰਨੇ ਸੋਹਣੇ ਸੋਹਣੇ, ਦੇਖੋ ਬਹੁਤ ਕਿਰਪਾਨਾਂ ਨੇ, ਵਧੀਆ ਵਧੀਆ ਚੀਜ਼ਾਂ। ਆ ਜਾਓ ਟੂਲ ਟਾਲ ਕਟਾ ਲਈਏ। ਦੇਖ ਲਓ ਤੁਸੀਂ ਕਰਨਾ ਆ, ਸ਼ਾਮ ਦੇ ਮੰਨ ਲਓ ਅੱਜ ਛੇ ਵੱਜ ਗਏ, ਸੱਤ। ਘਰੇ ਗੱਲ ਹੋਈ ਸੀ, ਕਹਿੰਦੇ ਇੰਨੀ ਠੰਡ ਆ ਵੀ ਪੂਰੀ ਠਾਰੀ ਵਾਲਾ ਕੰਮ ਆ ਸੈੱਟ ਹਨਾ। ਆ ਇੱਧਰ ਤੁਸੀਂ ਦੇਖ ਲਓ, ਮੰਨ ਲਓ ਵੀ ਸ਼ਾਰਟ ਜਿਵੇਂ ਆਪਾਂ ਗਰਮੀ 'ਚ ਨਹੀਂ ਪਾਉਂਦੇ, ਟੀ ਸ਼ਰਟ ਪਾਈ ਹੁੰਦੀ ਆ ਹਨਾ, ਤੇ ਪਰ ਰਾਤ ਨੂੰ ਥੋੜੀ ਠੰਡ ਹੋ ਜਾਂਦੀ ਆ, ਰਾਤ ਨੂੰ ਠੰਡ ਵਧੀਆ ਹੋ ਜਾਂਦੀ ਆ। ਅੱਛਾ ਅੱਗੇ ਜਿਹੜਾ ਆ ਜਾਂਦਾ ਚੂਰੂ ਦਾ ਏਰੀਆ, ਡੀਡਵਾਣਾ, ਚੂਰੂ, ਕਿਸ਼ਨਗੜ੍ਹ ਤੋਂ ਅੱਗੇ ਨਾ, ਉੱਧਰ ਠੰਡ ਪੰਜਾਬ ਵਾਂਗੂ ਆ, ਉਹ ਤਾਂ ਬਹੁਤ ਠਾਰੀ ਆ ਠੰਡ। ਆ ਦੇਖ ਲਓ ਹੁਣ ਵੀ ਆਪਣੇ ਤਾਂ ਹੁਣ ਇਸ ਟਾਈਮ ਪੰਜਾਬ 'ਚ ਆਏ ਆਪਾਂ ਕਰਨਾਟਕਾ ਦਾ, ਕਰਨਾਟਕਾ ਦਾ ਗਰਮੀ ਵਾਂਗੂ ਆ ਕੰਮ, ਤੇ ਉਹ ਤੋਂ ਅੱਗੇ ਚੱਲ ਜਾਓ, ਉਹ ਤੋਂ ਅੱਗੇ ਤਾਂ ਜਮੀ ਬੰਗਲੌਰ ਸਾਈਡ ਦਾ ਗਰਮੀ ਆ ਪੂਰੀ ਫੁੱਲ। ਆ ਦੇਖ ਲਓ, ਠੀਕ ਆ ਮੌਸਮ ਨਾ ਇੰਨਾ ਠੰਡ ਨਾ ਗਰਮੀ। ਗਰਮੀ ਤਾਂ ਤੁਹਾਨੂੰ ਪਤਾ ਇੱਧਰ ਰਾਤ ਨੂੰ ਵੀ ਇੱਧਰ ਆਏ ਆ, ਗਰਮੀ 'ਚ ਰਾਤ ਨੂੰ ਠੰਡ ਜੀ ਹੋ ਜਾਂਦੀ ਆ, ਦਿਨੇ ਪੁੱਲਾ ਫੁੱਲ ਬਟਾ ਗਰਮੀ ਹੁੰਦੀ ਆ, ਪੁੱਛੋ ਨਾ। ਯਾਨੀ ਰਾਤ ਨੂੰ ਮੌਸਮ ਵਧੀਆ ਹੁੰਦਾ। ਆਪਣੇ ਪੰਜਾਬ 'ਚ ਕੀ ਹੁੰਦਾ, ਜਦੋਂ ਗਰਮੀ ਦਿਨੇ ਆ ਤਾਂ ਰਾਤ ਨੂੰ ਵੀ ਹੁੰਦੀ ਆ ਹਨਾ। ਤੇ ਆਹ ਸਿਸਟਮ ਆਹ ਕੁਦਰਤ ਆ, ਆਹ ਦੇਖ ਲਓ। ਚਲੋ ਇਹ ਨਹੀਂ ਕਹਿੰਦੇ ਨੇ ਪਰਮਾਤਮਾ ਦੇ ਰੰਗ ਨੇ ਇਹ। ਜਾਈ ਜਾਂਦੇ ਆਪਾਂ, ਖਿੱਚਿਆ ਹੋਇਆ ਕੰਮ ਪੂਰਾ। ਤੇ ਕੱਲ੍ਹ ਨੂੰ ਹੁਣ ਕਿੱਥੇ ਖਾਲੀ ਹੋਣੀ ਆ, ਕਿਉਂਕਿ ਅੱਗੇ ਲੱਗੇ ਉਹ ਤੇ ਅੱਗੇ ਆਇਆ ਹੁੰਦਾ ਨਾ ਧੁੰਦ ਧਾਂਦ ਦਾ ਕੰਮ ਆ ਜਾਂਦਾ। ਤੇ ਰਹਿ ਰਹਿ ਦਾ ਟਾਈਮ ਹੋ ਗਿਆ ਨਾ, ਪਰਮਾਤਮਾ ਦੀ ਕਿਰਪਾ ਨਾਲ ਆਪਾਂ ਆ ਗਏ ਗੁਰੂ ਘਰ। ਇਦੋਂ ਵਧੀਆ ਹੋਰ ਕੀ ਹੁੰਦਾ ਨਾ, ਸੱਚੇ ਪਾਤਸ਼ਾਹ ਦੀ ਮਿਹਰ ਸਦਕਾ। ਆਹ ਦੇਖੋ ਗੁਰਦੁਆਰਾ ਸਾਹਿਬ ਦੀ ਸਾਰੀ ਪਾਰਕਿੰਗ ਹੈ ਇਹ, ਉਰੇ ਸਾਰੀ ਗੱਡੀਆਂ, ਝੰਡੀਆਂ ਵਗੈਰਾ, ਸਮਾਨ ਜਿੰਨਾ ਕੋਈ ਸਮਾਨ ਲੈਣਾ ਉਹ ਤੁਸੀਂ ਲੈ ਸਕਦੇ ਹੋ, ਕੋਈ ਚੱਕਰ ਨਹੀਂ। ਉਹ ਦੇਖੋ ਗੁਰੂ ਘਰ ਦੀ ਇਮਾਰਤ ਆ ਗਈ ਸਾਹਮਣੇ, ਨਾਲੇ ਟਿਕਾਵਾਂ ਗੱਡੀ ਦਾ ਮੱਥਾ, ਨਾਲੇ ਟੇਕਾਂਗੇ ਆਪ। ਇਹ ਆ ਰਾਜਸਥਾਨ ਦੇ ਵਿੱਚ ਸ਼ਹਿਰ ਭੀਲਵਾੜਾ।
ਤੇ ਭੀਲਵਾੜਾ ਸ਼ਹਿਰ ਆ, ਸਾਹਮਣੇ ਗੁਰੂ ਘਰ। ਵਾਹਿਗੁਰੂ ਵਾਹਿਗੁਰੂ। ਉਹ ਦੇਖੋ ਮਹਾਰਾਜ ਦਰਸ਼ਨ, ਇਦੋਂ ਵਧੀਆ ਚੀਜ਼ ਹੋਰ ਕੀ ਹੋ ਜੂ। ਗੁਰੂ ਘਰ ਦੇ ਅੱਗੇ ਆਪਣੀ ਗੱਡੀ ਦਾ ਮੱਥਾ ਟੇਕ ਜੇ ਹੈ। ਦੇਖੋ ਵਾਹਿਗੁਰੂ ਦਾਤਾ ਤੇਰੀ ਰਾਜ ਭਾਗ ਨੇ। ਉਹ ਦੇਖੋ ਸਾਹਮਣੇ, ਹੂੰ ਚੱਲ ਪਾਤਸ਼ਾਹ ਤੁਸੀਂ ਹੋ ਵਾਹਿਗੁਰੂ। ਦੇਖੋ ਗੁਰੂ ਘਰ ਪਾਠ ਚੱਲ ਰਿਹਾ। ਮੇਰਾ ਬਰਾਤ ਰੱਖੀ ਦਾਤਾ ਤੂੰ ਹੀ ਅੱਚਾ ਪਾਤਸ਼ਾਹ। ਸ਼ੀਸ਼ੇ ਸਾਫ਼ ਕਰਕੇ ਚਾਹ ਪਾਣੀ ਪੀ ਕੇ ਚੱਲਾਂਗੇ ਆਪਾਂ, ਨਾਲੇ ਮਹਾਰਾਜ ਦੇ ਦਰਸ਼ਨ ਕਰ ਲਈਏ। ਉਹ ਦੇਖੋ ਸਾਹਮਣੇ ਪਹਿਲਾਂ ਦੀ ਕਿਰਪਾ ਉਰੇ ਦੇਖ ਲਓ, ਪਾਣੀ ਦੇਖ ਲੈ, ਗਰਮ ਪਾਣੀ ਹੈ ਹੈਂ ਇਹਨੂੰ ਕਹਿੰਦੇ ਨੇ ਗੁਰੂ ਘਰ। ਕਿਤੇ ਮਿਲਦਾ ਕਿਤੇ? ਆ ਗੀਜ਼ਰ ਡਰਾਈਵਰਾਂ ਵਾਸਤੇ ਸਪੈਸ਼ਲ ਪਾਣੀ ਦਾ ਗੀਜ਼ਰ ਲੱਗਿਆ ਹੋਇਆ, ਜਿਵੇਂ ਮਰਜ਼ੀ ਡਰਾਈਵਰ ਨਹਾ ਸਕਦੇ ਨੇ, ਹਨਾ। ਆ ਦੇਖੋ ਠੰਡ ਦੇ ਦਿਨਾਂ 'ਚ ਉਹ ਦੇਖੋ ਪਾਣੀ ਚੱਲਦਾ। ਇਹ ਹੁੰਦਾ ਗੁਰੂ ਘਰ, ਹਨਾ। ਕੋਈ ਇੰਨੀ ਉਹਦਾ ਕਹਿਣਾ ਕਿਸੇ ਕਿਤੇ ਵੀ ਨਹੀਂ ਦੇਖੀ ਯਾਰ, ਜਿਹੜੀ ਆਪਣੇ ਇਹ ਆਹੀ ਤਾਂ ਕਹਿੰਦੇ ਨੇ ਵੀ ਉਹੀ ਥੋੜ੍ਹਾ ਕੇਸਰੀ ਨਿਸ਼ਾਨ ਝੂਲਦੇ ਆ, ਮੁੱਲ ਸਿੰਘਾਂ ਨੇ ਤਾਂ ਸਿਰਾਂ ਦੇ ਪਾਏ ਨੇ ਯਾਰ। ਘਰ 'ਚ ਨਹੀਂ ਗਰਮ ਪਾਣੀ ਮਿਲਦਾ ਲੋਕਾਂ ਨੂੰ। ਹਾਂ ਉਰੇ ਦੇਖ ਸਾਰਿਆਂ ਖਾਤਰ ਸਿੱਧੇ ਖੁੱਲੇ ਗੱਫੇ, ਜਿਹੜੇ ਮਰਜ਼ੀ ਦੇ ਝੰਡੀ ਦਾ ਸਮਾਨ ਲਓ, ਕੋਈ ਗੱਡੀ ਦਾ ਕੋਈ ਝੰਡੀ ਲਾਉਣੀ ਆ ਕਾਲੀ, ਸਾਰੇ ਰੰਗਾਂ ਦੀ ਝੰਡੀ ਤੁਹਾਨੂੰ ਮਿਲੂਗੀ। ਇੱਥੇ ਤੱਕ ਕਿ ਸਾਰਾ ਧਰਮ ਦੇਖੋ, ਇਹਨੂੰ ਕਹਿੰਦੇ ਨੇ ਧਰਮ ਦਾ ਸਤਿਕਾਰ। ਮਾਤਾ ਦੇ ਝੰਡੇ ਮਿਲਦੇ ਨੇ ਤੇ ਗੁਰੂ ਘਰ ਦੇ ਵਿੱਚ ਸਭ ਸਭ ਦਾ ਸਤਿਕਾਰ ਆ, ਇਹਨੂੰ ਕਹਿੰਦੇ ਨੇ। ਸੋ ਕਹਿੰਦੇ ਨੇ ਗੁਰੂ ਕਹਿੰਦੇ ਵੀ ਸਤਿਕਾਰ ਸਭ ਦਾ ਇੱਥੇ, ਕੋਈ ਕੱਟੜਤਾ ਨਹੀਂ। ਇਹ ਇਹਨੂੰ ਕਹਿੰਦੇ ਨੇ ਗੁਰੂ ਘਰ। ਟੂਲ ਲੰਘਿਆ ਮੈਂ ਹੁਣ ਭੀਲਵਾੜੇ ਵਾਲਾ, ਐਤਕੀ ਦੇ ਲੋ ਅਸੀਂ ਪਰਚੀ ਕਟਾ ਲਈ ਓਵਰਹੈਡ ਦੀ, ਹਨਾ। ਚਲੋ ਅੱਗੇ ਵੀ ਇੱਧਰ ਜਦੋਂ ਮੈਂ ਆਉਣਾ ਓਵਰਹੈਡ ਦੀ ਹਮੇਸ਼ਾ ਪਰਚੀ ਕਟਾ ਕੇ ਆਉਣਾ, ਇਹ ਗੱਲ ਪਰਖੀ ਹੋਈ ਹੈ। ਜਦੋਂ ਪਰਚੀ ਕਟਾ ਲਓ ਕੋਈ ਨਹੀਂ ਮਿਲਦਾ, ਹਨਾ। ਆ ਸਾਹਮਣੇ ਪਿੱਛੇ ਟੂਲ ਆ, ਅੱਗੇ ਇੱਥੇ ਇਹਦਾ ਟੂਲ ਕੱਟਣ ਨਹੀਂ ਦਿੰਦੇ, ਡੰਡਾ ਚੱਕਣ ਨਹੀਂ ਦਿੰਦੇ, ਜਦੀ ਤਿੰਨ ਜਣੇ ਮੂਹਰੇ ਖੜ ਜਾਂਦੇ ਨੇ। ਆ ਦੇਖ ਲਓ ਹੁਣ ਪਰਚੀ ਕਟਾਈ ਹੋਈ ਆ, ਕੋਈ ਨਹੀਂ ਸੀ। ਅੱਗੇ ਵਾਸਤੇ ਐਂਟਰੀ ਦੇ ਕੇ ਆਇਆ ਕਰਾਂਗੇ ਇੱਧਰ ਦੀ ਆਰਾਮ ਨਾਲ। ਫੇਰ ਦੇਖਿਆ ਜਦੋਂ ਐਂਟਰੀ ਦੇਤੀ ਫਿਰ ਸਾਰੇ ਮਿਲਣਗੇ। ਹਾਂ ਜਦੋਂ ਇੱਕ ਵਿੱਚ ਇਹ ਵੀ ਚੱਕਰ ਪੈਂਦਾ ਨਾ, ਕਿਸੇ ਚਲਾਨ ਕਰਾ ਕੇ ਪਿੱਛੋਂ ਐਂਟਰੀ ਦਿੰਦੇ ਆ ਕੇ ਅਗਲੇ ਮੂਹਰੇ ਆ ਕੇ ਨਹੀਂ ਪਤਾ ਅਗਲਾ ਚਲਾਨ ਹੀ ਕਰ ਦੇਵੇ ਕਿਸੇ ਨੇ ਖੜਾ ਲਾ, ਇਹ ਵੀ ਬਹੁਤ ਚੱਕਰ ਆ, ਕਿਸਮ ਦੇ ਸੌਦੇ ਨੇ। ਚਲੋ ਕੋਈ ਨਾ, ਉਹਦਾ ਸੋ ਜੋ ਮੁਕੱਦਰਾਂ ਜਾਂ ਆਉਣਾ ਜਾਣਾ ਵਾਧੇ ਘਾਟੇ ਚੱਲਦੇ ਹੀ ਰਹਿਣੇ ਨੇ। ਉਹ ਦੇਖੋ ਹੋਟਲ ਸਾਹਮਣੇ ਕਿੰਨਾ ਸੋਹਣਾ ਤਾਰੀ ਬਾਬਾ ਚੱਲਦਾ, ਸੁਣਦੇ ਆ ਬਾਬੇ ਦਾ ਨੰਬਰ ਲੈਣਾ ਕਿਤੋਂ, ਗੱਲ ਕਰ ਰਹੇ ਆ ਬਾਬੇ ਨਾਲ। ਨਾਲ ਰਲੀ ਆ ਮਲੇਰ ਕੋਲੇ ਦੀ ਗੱਡੀ ਆਉਂ ਤੇ ਇੱਕ ਨਾ ਗੱਡੀ ਦੀ ਚੀਜ਼ ਕਿੰਨੀ ਘੈਂਟ ਲੱਗਦੀ ਆ। ਉਹ ਦੇਖੋ ਰਿਮਾਂ 'ਚ ਨਾ ਟੇਪ ਲੱਗੀ ਆ ਥ੍ਰੀ ਐਮ ਐਮ, ਕਿੰਨੀ ਸੋਹਣੀ ਲੱਗਦੀ, ਵੀਲ ਕੱਪਾਂ ਨਾਲ ਵੱਧ ਰਾਤ ਨੂੰ ਸੋਹਣੀ ਲੱਗਦੀ ਆ, ਵਧੀਆ ਲੱਗਦੀ ਆ। ਮੈਂ ਆਪਾਂ ਵੀ ਲੱਗ ਵੀਲ ਕੱਪਾਂ ਦੇ ਨਾਲ ਨਾ ਇਹ ਲਾਉਣੇ ਆ ਇੱਕ ਇੱਕ ਲੜੀ ਸੋਹਣੀ, ਦੇਖੋ ਕਿੰਨਾ ਵਧੀਆ ਲੱਗਦਾ ਵੀਲ ਕੱਪ ਰਿਮਾਂ 'ਚ ਸਾਈਡ ਤੇ ਜਾਂਦੀ ਗੱਡੀ ਹੈ। ਦੇਖੋ ਕਰਦੇ ਆ ਇਹ ਤੇ ਮੁੰਡਾ ਵੀਡੀਓ ਬਣਾਉਣ ਲੱਗਿਆ ਹੋਇਆ। ਉਹ ਦੇਖੋ ਯਾਰ ਮੁਕੰਦਾ, ਇਹੀ ਪਿਆਰ ਹੈ ਮਿੱਤਰ ਪਿਆਰਿਓ।
ਵਧੀਆ ਗੱਲ ਆ, ਚਲੋ ਇਹੀ ਆ ਬਸ, ਹੋਰ ਕੀ ਇੱਥੇ ਦੁਨੀਆ ਤੇ ਲੈ ਜਾਣਾ ਆਪਾਂ ਨੇ। ਰਾਜਸਥਾਨ ਚੱਲੇ ਜਾਣੇ ਆ। ਉਹ ਜਿਹੜੀ ਤੁਹਾਨੂੰ ਸਟੋਰੀ ਦੱਸੀ ਚਲਾਨ ਵਾਲੀ, ਉਹਦਾ ਪਛਤਾਵਾ ਜਿਹਾ ਹੋ ਹੀ ਜਾਂਦਾ। ਚਲੋ ਕੋਈ ਗੱਲ ਨਾ, ਕੋਈ ਚੱਕਰ ਨਹੀਂ। ਆਪਾਂ ਆ ਗਏ ਮਿੱਤਰੋ ਕਿਸ਼ਨਗੜ੍ਹ, ਤੇ ਹੁਣ ਆਪਾਂ ਇੱਧਰ ਨੂੰ ਮੁੜ ਜਾਣਾ ਹਿਸਾਰ ਨੂੰ, ਤੇ ਕਿਸ਼ਨਗੜ੍ਹ ਪੁਲ ਦੇ ਥੱਲੇ ਵੀ। ਚਲੋ ਰੱਬ ਮਿਹਰ ਕਰੇ ਟਾਈਮ ਨਾਲ ਧੁੰਦ ਧੁੰਦ ਨਾ ਪਵੇ। ਮੇਨ ਚੱਕਰ ਧੁੰਦ ਦਾ ਪੈਂਦਾ ਆਹ ਦਿਨਾਂ 'ਚ, ਕਿਉਂਕਿ ਨਾ ਹੁਣ ਉਹ ਜਿਹੜਾ ਮੂਹਰੇ ਆਪਣਾ ਏਰੀਆ ਆਉਣਾ ਧੁੰਦ ਦਾ ਏਰੀਆ, ਧੁੰਦ 'ਚ ਬਾਈ ਗੱਡੀ ਚਲਾਉਣੀ ਬਹੁਤ ਔਖੀ ਆ। ਬਸ ਤੁੱਕਾ ਹੀ ਹੁੰਦਾ ਬੰਦਾ ਕਹੇ ਜਾਂ ਮੈਨੂੰ ਆ ਨਾ ਠੀਕ ਆ, ਬੰਦਾ ਤੁੱਕੇ ਨਾਲ ਚਲਾਈ ਜਾਂਦਾ, ਪਰ ਪਰਮਾਤਮਾ ਦੀ ਰਿਸਕ ਬਹੁਤ ਆ, ਧੁੰਦ ਧੁੰਦ ਨਾ ਹੋਵੇ, ਬਾਕੀ ਸਾਰਾ ਕੁਝ ਸਰ ਜਾਂਦਾ। ਤੇ ਇਹ ਇੱਧਰ ਕਿਸ਼ਨਗੜ੍ਹ ਸ਼ਹਿਰ ਆ, ਆਪਾਂ ਹੁਣ ਪੁਲ ਦੇ ਥੱਲੇ ਦੀ ਹੋ ਗਏ। ਤੇ ਦੂਜੀ ਗੱਲ ਤੁਹਾਨੂੰ ਇੱਕ ਹੋਰ ਦੱਸਦਾ ਮੈਂ, ਖੜ੍ਹ ਜਾ ਮੋੜ ਮੋੜ ਲਈ। ਇਹ ਬੰਦੇ ਘਰ ਘੁਰ ਪਾਉਣ ਲੱਗੇ ਹੋਏ ਨੇ, ਮੰਨ ਲਓ ਜਿਹਦਾ ਹੁਣ ਵਲੌਗ ਦੇਖਦੇ ਨੇ, ਪਹਿਲਾਂ ਹੀ ਮੈਂ ਦੱਸ ਦੇਣਾ ਵੱਧ ਕੰਮ ਆ ਪੱਥਰ ਦਾ ਹਨਾ, ਵੀ ਨਾ ਜੀ ਮਤਲਬ ਇਕੱਠਾ ਹੀ ਪੰਦਰਾਂ ਦਸ ਪੰਦਰਾਂ ਲੱਖ ਦਾ ਪੱਥਰ ਰੱਖਣਾ, ਚੁੱਪ ਕਰਕੇ ਬੈਗ ਲੈ ਕੇ ਕਿਸ਼ਨਗੜ੍ਹ ਆ ਜਾਓ ਉਰੇ। ਬਾਹਲਾ ਨਹੀਂ ਤਾਂ ਅੱਧੋ ਤਾਂ ਮੇਰੇ ਹਿਸਾਬ ਨਾਲ ਅੱਧੋ ਅੱਧੀ ਫਰਕ ਹੋਊ, ਯਾਨੀ ਤੀਹ ਪਰਸੈਂਟ ਤਾਂ ਤੁਹਾਨੂੰ ਫਰਕ ਪਊਗਾ ਹੀ ਪਊਗਾ। ਇਹ ਤੁਹਾਡਾ ਤਿੰਨ ਦਾ ਲੱਖ ਦਾ ਸਮਾਨ ਆ ਤਾਂ ਸੱਤਰ ਦਾ ਹੀ ਆਊਗਾ ਉਰੇ। ਸਾਰੇ ਤਰ੍ਹਾਂ ਦਾ ਬਾਈ ਪੂਰੀ ਹੱਬ ਹੈ, ਹੱਬ ਪੱਥਰ ਦੀ, ਟਾਇਲ ਪੱਥਰ, ਕੋਈ ਮੂਰਤੀਆਂ ਵਗੈਰਾ ਲੈਣੀਆਂ ਨੇ ਮੰਦਿਰ ਦੀਆਂ, ਹੈਂਡਮੇਡ ਜਿਹਨੂੰ ਕਹਿੰਦੇ ਨੇ, ਹੱਥਾਂ ਨਾਲ ਚੀਜ਼ਾਂ ਬਣੀਆਂ ਹੋਈਆਂ, ਆਹ ਸਾਰੀਆਂ ਦੁਕਾਨਾਂ ਆਲੇ ਦੁਆਲੇ ਇਹੀ ਨੇ। ਕਿਸ਼ਨਗੜ੍ਹ ਇੱਕ ਇੱਕ ਸ਼ਹਿਰ ਆ ਰਾਜਸਥਾਨ ਦਾ ਕਿਸ਼ਨਗੜ੍ਹ, ਜਦੋਂ ਮਰਜ਼ੀ ਸਰਚ ਕਰ ਲਿਓ। ਆਪਣੇ ਪੰਜਾਬ ਤੋਂ ਛੇ ਸੌ ਕਿਲੋਮੀਟਰ ਆ ਸੰਗਰੂਰ ਮਲੇਰਕੋਟਲੇ ਤੋਂ, ਛੇ ਸਾਢੇ ਛੇ ਸੌ। ਚੁੱਪ ਕਰਕੇ ਉਰੋਂ ਲੈ ਕੇ ਜਾਓ ਆ ਕੇ, ਬਾਹਲਾ ਵੀ ਕੰਮ ਨਹੀਂ, ਜਿੰਨਾ ਲੈਣਾ ਸਮਾਨ ਉਰੇ ਗੱਡੀਆਂ ਮਿਲ ਜਾਂਦੀਆਂ ਨੇ, ਬਸ ਬਹੁਤ ਤੁਹਾਡਾ ਫਾਇਦਾ ਹੋ ਜਾਊਗਾ। ਨਵੀਂ ਨਵੀਂ ਚੀਜ਼ਾਂ ਹੈਂਡਮੇਡ ਕੋਈ ਵੀ ਚੀਜ਼ ਤੁਹਾਨੂੰ ਚਾਹੀਦੀ ਆ, ਚਾਲੀ ਪੰਤਾਲੀ ਕਿਲੋਮੀਟਰ ਦੇ ਏਰੀਏ 'ਚ ਜਿੰਨੀਆਂ ਵੀ ਦੇਖਦੇ ਹੋ ਸਭ ਮਾਰਬਲ ਪੂਰੇ ਉਰੇ ਇੰਡੀਆ 'ਚ ਕੀ ਦੁਬਈ ਨੂੰ ਵੀ ਪੱਥਰ ਹੋ ਜਾਂਦਾ। ਸਾਰੀ ਗੱਲ ਵਾ, ਚੁੱਪ ਕਰਕੇ ਉਰੋਂ ਲੈ ਕੇ ਜਾਓ ਆ ਕੇ, ਕੋਈ ਚੱਕਰ ਨਹੀਂ ਆ। ਦੇਖੋ ਆਪਣਾ ਘਰ ਪਾਇਆ ਸੀ ਅੱਜ ਤੋਂ ਅੱਠ ਨੌ ਸਾਲ ਪਹਿਲਾਂ, ਆਪਣੇ ਘਰ ਜਿੰਨਾ ਵੀ ਪੱਥਰ ਲੱਗਿਆ ਸੀ ਨਾ, ਘਰ 'ਚ ਪੱਥਰ ਲਾ ਕੇ ਆਲੇ ਦੁਆਲੇ ਹੀ ਵੰਡਦਾ ਸੀ ਆਪਾਂ। ਡੈਡੀ ਹੁਣੀ ਸਾਡੇ ਨੌ ਦਸ ਟਨ ਪੱਥਰ ਪਾ ਕੇ ਲੈ ਗਏ ਸੀ ਆਪਦੀਆਂ ਗੱਡੀਆਂ 'ਚ, ਵੀ ਚੱਲ ਅੱਗੇ ਕੰਮ ਆਊਗਾ ਹਨਾ। ਤੇ ਲੋਕਾਂ ਦੇ ਘਰਾਂ 'ਚ ਵੀ ਲੱਗ ਗਏ, ਆਪਣੇ ਤਾਂ ਲੱਗਣੇ ਹੀ ਲੱਗਣੇ ਸੀਗੇ। ਦੇਖ ਲਓ ਵੀ ਆਹ ਚੀਜ਼ ਆ, ਟੌਰ ਨਾਲ ਆਪਦਾ ਲੈ ਕੇ ਗਏ, ਉਰੇ ਆ ਕੇ ਲੈ ਜਾ ਕਰੋ। ਚਲੋ ਆ ਜਾਓ, ਮਿਲਦੇ ਆ। ਲਗਾਤਾਰ ਆਪਾਂ ਉੱਧਰ ਹੀ ਨਾਗਪੁਰ ਹੋ ਕੇ ਆਉਂਦੇ ਸੀ ਨਾ, ਉੱਧਰ ਤੁਹਾਨੂੰ ਪਤਾ ਟ੍ਰੈਫਿਕ ਟਰੂਫਿਕ ਵਾਧਾ, ਰੌਣਕ ਜੀ ਵਾਧਾ, ਤੇ ਇੱਧਰ ਦੇ ਹੁਣ ਆ ਕੇ ਐਂ ਲੱਗਿਆ ਸੁੰਨਾ ਸੁੰਨਾ ਜਿਹਾ। ਉੱਧਰ ਤਾਂ ਹੁਣ ਮੈਂ ਸਾਰੇ ਜਿਹੜੇ ਮਰਜ਼ੀ ਰੋਡ ਆ ਜਾਓ, ਫੁੱਲ ਟ੍ਰੈਫਿਕ ਹੁੰਦੀ ਆ। ਆਹ ਤਾਂ ਹੁਣ ਕਿਤੇ ਹੀ ਗੱਡੀ ਆਉਂਦੀ ਆ। ਹੁਣ ਕਚਾਮਨ ਵਾਲਾ ਰੋਡ ਆ, ਜਦੋਂ ਆਪਣਾ ਕਿਸ਼ਨਗੜ੍ਹ ਤੋਂ ਕਚਾਮਨ ਵੱਲ ਨੂੰ ਆਉਣੇ ਆ ਉੱਤੇ ਤਾਂ ਉੱਧਰ ਨਾਗਪੁਰ ਵਾਲੇ ਰੋਡ ਹੈਦਰਾਬਾਦ ਤੋਂ ਲੈ ਕੇ ਧੁਰ ਤੱਕ ਫੁੱਲ ਟ੍ਰੈਫਿਕ ਰੌਣਕ। ਆਹ ਇੱਧਰ ਤਾਂ ਗੱਡੀ ਨਹੀਂ ਦੇਖਣ ਨੂੰ ਮਿਲਦੀ ਛੇਤੀ। ਉਹ ਚੀਜ਼ ਵਧੀਆ ਹੈ, ਨਜ਼ਾਰੇ ਵਾਲਾ ਰੂਟ ਹੈ ਤਾਂ ਬਾਈ, ਇੱਕ ਨੰਬਰ ਰੂਟ ਹੈਗਾ ਹੀ ਹੈਗਾ। ਇਹ ਰੂਟ ਨੂੰ ਕਿੱਥੇ ਭੁੱਲ ਜਾਂਗੇ।
ਐਨ ਸੁੱਖ ਸ਼ਾਂਤੀ ਵਾਲਾ, ਵਧੀਆ ਸ਼ਾਂਤੀ ਵਾਲਾ ਰੂਟ ਹੈ। ਆ ਕਿਤੇ ਕਿਤੇ ਗੱਡੀਆਂ ਆਉਂਦੀਆਂ ਨੇ, ਮੰਨ ਲਓ ਹੋਟਲਾਂ ਦੇ ਖੜੇ ਨੇ, ਬਾਕੀ ਰਾਤ ਰੂਤ ਨੂੰ ਇਹ ਜਾਣੀ ਇਹ ਰੋਡ ਤੇ ਕੋਈ ਚੱਕਰ ਨਹੀਂ ਹੈਗਾ, ਜੇ ਮਰਜ਼ੀ ਰਾਤ ਬਰਾਤੇ ਚੱਲੋ, ਟੈਨਸ਼ਨ ਫਰੀ ਹੋ ਗਏ। ਆ ਸਾਰਾ ਏਰੀਆ ਇਹ ਹੁਣ ਸਿੱਧਾ ਰੋਡ ਜਾ ਕੇ ਨਿਕਲਣਾ ਲਾਲ ਨੂੰ, ਲਾਲ ਨੂੰ ਜਿੱਥੇ ਕੋਈ ਵੀ ਰੱਸੇ ਤਰਪਾਲਾਂ ਲੈ ਲਓ, ਜਿੱਦਾਂ ਦਾ ਮਰਜ਼ੀ, ਅੱਜ ਜਿਹੜਾ ਮਰਜ਼ੀ ਕਾਗਜ਼ ਲਓ ਇੱਥੋਂ, ਕੋਈ ਚੱਕਰ ਨਹੀਂ, ਸਿਰੇ ਦੀ ਗੱਲਬਾਤ ਆ। ਐਂਡ ਬਹੁਤ ਟਾਈਮ ਬਾਅਦ ਆਇਆ ਇੱਧਰ ਦੀ, ਜਾਂਦੇ ਤਾਂ ਇੱਧਰ ਦੀ, ਆਉਂਦੇ ਇੱਧਰ ਹੀ ਬਹੁਤ ਟਾਈਮ ਬਾਅਦ ਆਇਆ। ਐਤਕੀ ਪੰਜਵਾਂ ਦਿਨ ਆ ਯਾਰ। ਰਾਤ ਮੈਨੂੰ ਐ ਸੀ ਮੈਂ ਚਲੋ ਰੇ, ਕਿਉਂਕਿ ਮੂਹਰੇ ਹਰਿਆਣਾ, ਫਿਰ ਰਾਤ ਨੂੰ ਲੰਘਾਂਗੇ ਨਾ, ਦਿਨੇ ਵੀ ਲੰਘ ਜਾਂਦਾ, ਪਰ ਦਿਨੇ ਯਾਰ ਕਹਿੰਦੇ ਨੇ ਦੂਰੋਂ ਦੀ ਨਹੀਂ ਆ ਹੋਰ ਹੈਡ ਜੀ, ਤੇ ਤਾਂ ਕਰਕੇ ਫਿਰ ਹੌਲੀ ਹੌਲੀ ਜਾਂਦੇ, ਸ਼ਾਮ ਤੱਕ ਵਗ ਜਾਂਗੇ ਉੱਥੇ। ਉਰੇ ਸਾਰਾ ਸਮਾਨ ਮਿਲਦਾ ਗੱਡੀਆਂ ਦਾ, ਲੈ ਡੈਕੋਰੇਸ਼ਨ ਤੋਂ ਕੁਛ ਲੈ ਲਓ। ਰਾਤ ਮਾਰਦਾ ਚੋਪਰ, ਗੱਡੀ ਕੜਾਕਾ ਜਿਹਾ ਮਾਰਦੀ ਆ ਯਾਰ, ਉਹ ਪਤਾ ਨਹੀਂ ਕਾਹਦਾ ਯਾਰ, ਚੈੱਕ ਕਰਦੇ ਇੱਕ ਵਾਰ। ਅੱਜ ਆ ਬੰਦੇ ਛੇਕਦੇ ਨੇ ਧੁੱਪ, ਉਹ ਤਾਂ ਉਹੀ ਆ ਫਿਰ ਮਾੜਾ ਮੋਟਾ।
अब सभी सुनी तो कहते तो तेरे शर्म आवे भाई, चालू रह गयो।
ਜਦੋਂ ਨਾ ਇੱਧਰ ਨੂੰ ਆਉਂਦੀ ਆ ਕੜਕ ਕੜਕ ਕਰਦੀ ਆ, ਉਹ ਕਦੇ ਮਾੜਾ ਮੋਟਾ ਊਂ ਹੋਣ ਲੱਗ ਜਾਂਦਾ ਕਦੇ ਕਦੇ। ਆਜੋ ਚਾਹ ਪੀਏ, ਖੜੀ ਆ ਮੋਟਰ ਆਪਣੀ ਯਾ ਜਾ ਆਪਣਾ। ਆਪਾਂ ਰਾਤ ਮਿੱਤਰੋ ਸੌਂ ਗਏ ਸੀਗੇ ਡੀੜਵਾਣੇ, ਤੇ ਹੁਣ ਚਲੋ ਲਾਲ ਨੂੰ ਤਾਂ ਅੱਗੇ ਚਾਹ ਚੂਹ ਪੀ ਕੇ ਤੁਹਾਨੂੰ ਪਤਾ ਪਿੱਛੇ ਆਪਾਂ ਤੁਰੇ ਆ।
ਫੇਰ ਪੰਜਾਬ 'ਚ ਖਾਲੀ ਕਰਕੇ ਆਪਦਾ ਘਰੇ।
ਹੁਣ ਆ ਗਿਆ ਆਪਾਂ ਫਤਿਹਪੁਰ ਵਾਲੇ ਟੋਲ ਤੇ। ਆਹ ਰੋਡ ਦੇਖੋ, ਉਧਰ ਨਾਲ ਵੀ ਇੱਕ ਨੰਬਰ ਰੋਡ ਬਣਾਤਾ, ਤੇ ਫਰਕ ਤਾਂ ਜ਼ਰੂਰ ਆ, ਪਰ ਥੋੜਾ ਜਿਹਾ ਮੰਨ ਲਾ ਜਦੋਂ ਡੀਡਵਾਣਾ ਦਾ ਏਰੀਆ ਆਉਂਦਾ ਉੱਥੇ ਜੰਪ ਜੰਪ ਜੇ ਬਹੁਤ ਨੇ, ਊਂ ਜਾਣਾ ਵਧੀਆ ਚੀਜ਼ ਬਣ ਗਈ ਹੁਣ ਇੱਧਰ ਵੀ। ਆਹ ਜਿਹੜਾ ਰੇਤਾ ਨਾ ਮਿੱਤਰੋ, ਜੇ ਕਿਤੇ ਡੰਗਰਾਂ ਥੱਲੇ ਪੈ ਜੇ ਨਾ, ਮੰਨਿਆ ਹੋਇਆ ਰੇਤਾ, ਜੇ ਕਿਸੇ ਨੇ ਲੈ ਕੇ ਆਣਾ ਇੱਧਰੋਂ ਲੈ ਕੇ ਜਾਓ ਰੇਤਾ, ਬਹੁਤ ਵਧੀਆ ਚੀਜ਼ ਆ। ਆਪਣੇ ਤਾਂ ਰੇਤਾ ਹੈ ਨਹੀਂ, ਆਪਣੇ ਤਾਂ ਚੱਕ ਚੁੱਕ ਦਿੱਤਾ, ਰੇ- ਅਸਲ ਰੇਤਾ ਇਹ ਆ ਅਸਲ। ਤੇ ਆ ਗਿਆ ਆਪਾਂ ਟੋਲ ਤੇ, ਟੋਲ ਕਟਾ ਲਈਏ। ਤੇ ਆਪਣਾ ਮਾਲ ਹਰਿਆਣੇ ਦਾ, ਹੌਲੀ ਹੌਲੀ ਜਾਵਾਂ, ਕਿਉਂਕਿ ਮੈਨੂੰ ਐ ਵੀ ਸ਼ਾਮ ਤੱਕ ਨੂੰ ਉੱਥੇ ਪਹੁੰਚ ਜਾਈਏ, ਤੇ ਫਿਰ ਸ਼ਾਮ ਨੂੰ ਪਾਰ ਕਰਾਂਗੇ ਆਪਾਂ ਹਰਿਆਣਾ। ਤੂੰ ਕਿੱਧਰ ਨੂੰ ਆਉਣਾ ਬੈਗ ਲਈ ਝੋਟਿਆ, ਉਹ ਕਰ ਲਾ ਕਿਸੇ ਪਾਸੇ ਨੂੰ। ਲੈ ਵੀ ਦੱਸ ਤੂੰ, ਤੇਰਾ ਨਹੀਂ ਫਾਟ ਹੈ ਪੈ ਤੂੰ ਸਾਈਡ ਤੇ ਵਾਲਾ ਪਤੰਦਰਾ ਸੰਤਾ ਜਾਣ ਦੇ। ਨਵੇਂ ਹੀ ਕੰਮ ਕਰਦੇ ਨੇ ਨਵੇਂ ਸਾਰੇ ਟਿੱਬੇ ਨੇ।
ਤੇ ਮਤਲਬ ਇਹ ਨਾ ਇੱਕ ਮੈਂ ਨਾ ਘਿਓ ਬਹੁਤ ਰੱਖਦੇ ਤੁਸੀਂ ਮੈਂ।
ਇਹ ਹੈਗਾ ਰੇਤਾ ਬਾਈ, ਇੱਕ ਨੰਬਰ ਰੇਤਾ।
ਹਾਂ, ਰੱਖਦੇ ਪਹਿਲਾਂ। ਹਾਂ, ਕੀ ਕਹਿਣਾ?
ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਜੇ ਰੇਤਾ ਡੰਗਰਾਂ ਥੱਲੇ ਪੈ ਜਾਵੇ ਨਾ, ਜਿਵੇਂ ਕਹਿੰਦੇ ਥਣ ਥੁਣ ਖਰਾਬ ਹੁੰਦਾ, ਇਹ ਨਹੀਂ ਖਰਾਬ ਹੁੰਦਾ।
ਬਸ ਰੋਟੀ ਪਾਣੀ ਖਾਣ ਹੁੰਦਾ ਸੀ। ਸਮਾਨ ਸਮੂਨ ਖਾਣ ਨੂੰ ਰੌਲਾ ਜਾਂਦੇ ਖਰਾਕਾਂ ਲੱਗ ਗਏ। ਜਦੋਂ ਪੱਚੀ ਤੀਹ ਸਾਲ ਦੇ ਮਤਲਬ ਫੀਮ ਖਾਧੀ ਆ ਤਾਂ ਅਫੀਮ ਖਾਧੀ ਆ, ਉਹਦੇ ਨਾਲ ਖੁਰਾਕ ਵੀ ਖਾਧੀ ਜਾਂਦੀ ਸੀ।
ਆਪਣੇ ਤਾਂ ਬਾਈ ਰੇਤਾ ਹੈ ਹੀ ਨਹੀਂ। ਇਹ ਤਾਂ ਨਾ ਐ ਹੱਥ 'ਚ ਫੜ ਕੇ ਐ ਭੋਰ ਦੋ ਜਿਵੇਂ ਨਾ, ਤੁਹਾਨੂੰ ਮੈਂ ਹੁਣ ਕਿਵੇਂ ਦੱਸਾਂ ਵੀ ਹੱਥ 'ਚ ਨਹੀਂ ਆਉਂਦਾ ਬਾਈ ਰੇਤਾ, ਐ ਫੜ ਕੇ ਜੇ ਘੁੱਟ ਲਈ ਮੁੱਠੀ 'ਚ, ਮੁੱਠੀ 'ਚ ਵੀ ਨਿਕਲ ਜਾਂਦਾ।
ਪੱਚੀ ਤੀਹ ਸਾਲ ਸਾਨੂੰ ਕਿਸੇ ਨੇ ਇਹ ਨਹੀਂ, ਅਹ ਜਦੋਂ ਕਿਤੇ ਕੱਢ ਲੈਂਦੇ ਤਾਂ ਅਗਲੇ ਨੂੰ ਕੱਢੇ ਤੋਂ ਪਤਾ ਲੱਗਦਾ ਸੀ ਯਾਰ ਤੁਸੀਂ ਇਹੋ ਜਿਹਾ ਸਮਾਨ ਸਮੂਨ ਖਾ ਲੈਂਦੇ ਹੋ ਯਾਰ, ਲੱਗਦੇ ਤਾਂ ਹੈ ਨਹੀਂ ਵੀ ਐਂ ਮਤਲਬ ਪਤਾ ਨਹੀਂ ਲੱਗਦਾ, ਅੱਖੀ ਨਹੀਂ ਦਿੰਦਾ ਸੀ।
ਰਾਜਸਥਾਨ ਆ ਬਾਈ, ਸੋਨਾ ਸੋਨਾ। ਆਉਣ ਵਾਲੇ ਟਾਈਮ 'ਚ ਤਾਂ ਮੁੱਲ ਪੈਣਾ ਰੇਤੇ ਦਾ।
ਉਹ ਪਿਆਰ ਕਿੱਥੋਂ ਮਿਲਦੀ ਹੁੰਦੀ ਸੀ? ਅਸੀਂ ਖੇਤਾਂ ਚੋਂ ਲੈ ਲੈਂਦੇ ਸੀ ਜਾ ਕੇ।
ਹੁਣ ਤਾਂ ਚਲੋ ਘੱਟ ਆ, ਹੁਣ ਵੀ ਪਰ ਬਹੁਤ ਮਹਿੰਗਾ, ਪਰ ਖੜ ਜਾਓ ਦਸ ਕੁ ਸਾਲ, ਦੇਖਿਓ ਤੁਸੀਂ ਆ ਟਿੱਬੇ ਗਿੱਠਾਂ 'ਚ ਜਾਣਾ, ਗਿੱਠਾਂ 'ਚ ਵਧੀਆ।
ਐ ਕਿੱਥੋਂ? ਐਮਪੀ ਚੋਂ, ਗੁਜਰਾਤ, ਇਧਰ ਆਪਣਾ ਰਾਜਸਥਾਨ ਚੋਂ, ਅੱਛਾ, ਜਿੱਥੋਂ ਮਰਜ਼ੀ, ਯੂਪੀ ਚੋਂ। ਇਹ ਤਾਂ ਜਿੱਥੇ ਬੀਜਦੇ ਆ ਉੱਥੇ ਜਾ ਵੜਨਾ, ਉੱਥੋਂ ਅਗਲੇ ਉਹ ਲਾਈ ਜਾਂਦੇ ਹੁੰਦੇ ਸੀਗੇ, ਉਹਨਾਂ ਤੋਂ ਉੱਥੇ ਹੀ ਲੈ ਲੈਣੀ ਜਿਹੜੀ ਲੈਣੀ।
ਹੁਣ ਵੀ ਜਿਹੜੇ ਆਪਣੇ ਘੋੜੇ ਘੂੜੇ ਪ੍ਰੇਮੀ ਨੇ ਸਾਰੇ ਉਰੇ ਲੈ ਕੇ ਜਾਂਦੇ ਨੇ ਜਗਾੜ।
ਹੋਟਲ ਤੇ ਮਿਲ ਜਾਂਦੀ ਸੀ ਆਮ।
ਖੇੜੀ ਵਾਲੇ ਬਾਬੇ ਨੂੰ ਪਾਵਾਂਗੇ ਵੀਡੀਓ, ਬਾਬਾ ਇੱਥੋਂ ਲੈ ਕੇ ਜਾਈ ਓਏ ਪੰਜਾਬ ਸ਼ਿੰਗਾਰ ਲਈ ਰੇਤਾ।
ਜਿੱਥੇ ਹੋਟਲ ਤੇ ਆਪਾਂ ਖੜੇ ਆ, ਅਮ ਉੱਥੇ ਇੱਕ ਐਂ ਮੁੰਡਾ ਸੀਗਾ ਮੇਰਾ।
ਚੱਕਣ ਲੱਗੇ ਹੋਏ ਨੇ। ਆ ਬਾਈ ਦਾ ਜ਼ਮੀਨ ਆ ਇੱਥੇ, ਤੇ ਇਹ ਕਹਿੰਦਾ ਰੇਤਾ ਰੂਤਾ ਜੇ ਲੈ ਕੇ ਜਾਣਾ, ਕਹਿੰਦਾ ਭਰਾਈ ਦਾ ਖਰਚਾ ਦੇ ਦਿਓ ਡੀਜ਼ਲ ਡੂਜ਼ਲ ਦਾ, ਕਹਿੰਦੇ ਤੁਹਾਨੂੰ ਰੇਤਾ ਦੇ ਦਾਂ, ਕੋਈ ਚੱਕਰ ਨਹੀਂ ਹੈਗਾ। ਰੇਤਾ ਨਹੀਂ ਬਾਈ, ਇਹ ਸੋਨਾ ਹੈ, ਇਹ ਆਪਣੇ ਜਾਨਵਰਾਂ ਵਾਸਤੇ, ਅਸਲ ਜਾਨਵरों ਕੇ ਲਈ ਤਾਂ ਬਹੁਤ ਅੱਛਾ ਹੈ।
जानवर के लिए।
ਆ ਰੋਡ ਤੇ ਹੀ ਖੜੇ ਦੀ ਅਸੀਂ, ਤੇ ਤਾਂ ਕਰਕੇ ਮੈਂ ਕਿਹਾ ਇੱਕ ਵਾਰ ਖੜ ਕੇ ਬਾਈ ਉਹਨਾਂ ਨੂੰ ਪੁੱਛ ਕੇ ਜਾਂਦੇ ਵੀ ਜੇ ਲੈ ਕੇ ਜਾਣਾ ਹੋਵੇ ਰੇਤਾ ਕੀ ਹਿਸਾਬ ਆ। ਕਹਿੰਦੇ ਲੈ ਜਾਓ, ਕੋਈ ਚੱਕਰ ਨਹੀਂ, ਟੈਨਸ਼ਨ ਵਾਲੀ ਗੱਲ ਹੀ ਨਹੀਂ ਹੈਗੀ। ਆ ਚੱਕਣ ਲੱਗੇ, ਪੱਧਰ ਲੱਗੇ ਨੇ ਕਰਨ। ਚਲੋ ਵਧੀਆ ਗੱਲ ਆ ਜੀ, ਮੈਂ ਤਾਂ ਹੀ ਰੁਕਿਆ ਸੀ, ਮੈਂ ਇੱਕ ਵਾਰ ਚਲੋ ਦੇਖਦੇ ਹਾਂ।
गाड़ी पूरी गाड़ी लोड कर ले जाओ।
हाँ ना ना लेके जाएंगे, अगर पूरा बना लेके जाएंगे, कोई बात नहीं, तभी तो रुकाऊंगा आपके पास पूछने के लिए। क्या नाम ਟੂਰਿਸਟ ਪਲੇਸ ਹੈ ਰਾਜਸਥਾਨ 'ਚ। ਤੇ ਆ ਦੇਖੋ ਉਰੇ ਸਾਰਾ ਕੁਛ ਆ। ਉਰੇ ਆ ਦੇਖੋ, ਆ ਬੱਚੇ ਆ ਕਰ ਰਹੇ ਨੇ ਊਠ ਦੀ ਹੈ ਨਾ ਰਾਈਡਿੰਗ। ਉੱਪਰੋਂ ਦੇਖੋ, ਜਿਹਦੇ ਤੇ ਆਪਾਂ ਉੱਪਰ ਚੜ੍ਹ ਜਾਂਦੇ ਨਾ ਚੜ੍ਹਾਈ ਤੇ, ਤੇ ਊਠ ਹੀ ਊਠ ਨੇ ਉਰੇ ਸਾਰਾ ਕੁਛ ਆ। ਉਹ ਜਿਹੜੀ ਹੁਣ ਕਾਰਾਂ ਨਾਲ ਆਫ ਰੋਡਿੰਗ ਜਿਹਨੂੰ ਕਹਿੰਦੇ ਨੇ ਨਾ, ਆ ਦੇਖੋ ਉਰੇ ਸਾਰਾ ਕੁਛ ਆ। ਜੇ ਕਿਸੇ ਨੇ ਆਫ ਰੋਡਿੰਗ ਕਰਨੀ ਆ ਤਾਂ ਵਧੀਆ ਚੀਜ਼ ਹੈ ਰਾਜਸਥਾਨ ਦੇ ਵਿੱਚ, ਤੁਹਾਨੂੰ ਸਾਰਾ ਕੁਛ ਉਰੇ ਵਧੀਆ ਮਿਲ ਜੂਗਾ। ਤੇ ਚੂਰੂ ਸ਼ਹਿਰ ਦੇ ਵਿੱਚ ਆ। ਮੈਂ ਤੁਹਾਨੂੰ ਇੱਕ ਵਾਰ ਅੱਗੇ ਕਰਕੇ ਚੰਗੀ ਤਰ੍ਹਾਂ ਹੀ ਦਿਖਾ ਦਿੰਦੇ ਅੱਜ ਆਪਾਂ। ਚਾਹ ਪੀਣੇ ਨਾਲੇ ਰੇਤੇ ਜੇ ਗੱਡੀ ਮਾੜੀ ਲਾਤੀ ਜਦੀ ਦਬ ਜਾਂਦੀ ਆ ਇਹ, ਰੇਤਾ ਬੜਾ ਭੈੜਾ ਹੀ ਇਹ। ਆ ਜਾਓ ਫਿਰ ਤੁਹਾਨੂੰ ਦਿਖਾਈਏ ਸਾਰਾ ਕੁਝ। ਚਮਕਦਾ ਪੀਲਾ ਪੀਲਾ, ਕਿੰਨਾ ਸੋਹਣੀ ਜਗ੍ਹਾ ਬਣੀ ਹੋਈ ਆ। ਰਾਜਗੜ੍ਹ ਆ ਗਏ ਆਪਾਂ, ਤੇ ਪਿੱਛੇ ਖੜਾ ਜੀ ਆਰਟੀਓ, ਉਹਨੂੰ ਦਿਖਾਤਾ ਚਲਾਨ ਮੈਂ ਮਿੱਤਰਾ, ਚਲਾਨ ਦੇਖ ਲਾ, ਤੇ ਕਹਿੰਦਾ ਠੀਕ ਆ, ਹੈਪੀ ਲੋਹੜੀ। ਸਾਹਮਣੇ ਦਰਖਤ ਦੇਖੋ, ਕਹਿੰਦੇ ਨੇ ਰਾਜਸਥਾਨ ਦਰਖਤ ਨਹੀਂ, ਇਹ ਜੰਡ ਨੇ ਸਾਰੇ, ਇਹਨੂੰ ਜੰਡ ਨੇ, ਜਿੰਨੇ ਵੀ ਖੜੇ ਨੇ ਸਾਰੇ ਜੰਡ ਨੇ। ਦੇਖੋ ਬਹੁਤ ਦਰਖਤ ਆ ਸਾਰੇ ਜੰਡ, ਜਿੰਨਾ ਤੁਹਾਨੂੰ ਮਿਲੇ ਵਿੱਚ ਮਾੜੀ ਮੋਟਾ ਕਿੱਕਰ ਕੁੱਕਰ ਹੀ ਆ, ਦੇਸੀਆਂ ਹੀ ਆ, ਇਹ ਸਾਰੇ ਜੰਡ ਖੜੇ ਨੇ। ਰੋਡ ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਨਾ। ਹੁਣ ਤਾਂ ਬਾਈ ਆਲਮੋਸਟ ਰੋਡ ਇੰਡੀਆ 'ਚ ਇਹੋ ਜਿਹੇ ਬਣ ਗਏ ਸਾਰੇ। ਸੌ ਦੇ ਵਿੱਚੋਂ ਵੀਹ ਪਰਸੈਂਟ, ਵੀਹ ਵੀ ਨਹੀਂ, ਪੰਦਰਾਂ ਪਰਸੈਂਟ ਰੋਡ ਰਹਿ ਗਏ ਜਿਹੜੇ ਨਹੀਂ ਬਣੇ। ਬਾਕੀ ਰੋਡਾਂ ਤਾਂ ਹੁਣ ਚੰਡ ਕੱਢਦੇ ਪੂਰੇ ਐਨ। ਗੱਡੀ ਨੇ ਹੁਣ ਟਾਈਮ ਰੋਡ ਰੂਡ ਦਾ ਨਹੀਂ ਕੋਈ ਪ੍ਰੋਬਲਮ, ਪਰ ਉਹੋ ਜਿਹੇ ਟੂਲ ਵੀ ਬਾਈ ਬਹੁਤ ਲਾਤੇ। ਹੁਣ ਤੁਸੀਂ ਯਕੀਨ ਮੰਨੋਗੇ, ਬੰਗਲੌਰ ਦੇ ਗੇੜੇ ਦੇ ਪੰਜਾਹ ਹਜ਼ਾਰ ਦੇ ਆਪਣਾ ਦੇ ਟੂਲ ਨੇ, ਪੰਜਾਹ ਹਜ਼ਾਰ ਦੇ। ਹੁਣ ਤੁਸੀਂ ਲਾ ਲਓ ਹਿਸਾਬ, ਰੋਡਾਂ ਦੇ ਹਿਸਾਬ, ਰੋਡਾਂ ਚੱਲਣਾ ਕਿਹੜਾ ਸੌਖਾ। ਪੰਜਾਹ ਹਜ਼ਾਰ ਰੁਪਈਆ ਦੇ ਕੇ ਆਇਆ ਸੀ। ਹੁਣ ਦੇਖ ਲਓ ਬੰਗਲੌਰ ਦੇ ਚੱਕਰ ਦਾ, ਮਹੀਨੇ ਦੋ ਚੱਕਰ ਲਾਉਣੇ ਆ, ਲੱਖ ਰੁਪਈਆ ਮੰਗ ਟੂਲਾਂ 'ਚ ਹੀ ਦਿੰਨੇ ਆ।
ਹੁਣ ਦੇਖ ਲਓ ਤਾਂ ਮੇਰੇ ਕੋਲ ਆਪਣੇ ਕੋਲ ਤਾਂ ਇੱਕ ਗੱਡੀ ਆ, ਜਿਹਨਾਂ ਕੋਲ ਇੰਨੇ ਇੰਨੇ ਗੱਡੀਆਂ ਨੇ ਕਿੰਨਾ ਕਿੰਨਾ ਰੁਪਈਆ ਦੇ ਰਹੇ ਨੇ ਟੂਲਾਂ ਵਾਲਿਆਂ ਨੂੰ। ਦੇਖਿਓ ਭਰਾਵਾ ਕਿਹੜੀ ਸਾਈਡ ਆ ਰਿਹਾ। ਆਹ ਚੀਜ਼ਾਂ ਕਿਆ ਮਾੜੀਆਂ ਨੇ, ਇਹ ਹਜੇ ਸੁਧਰਨੀਆਂ ਨਹੀਂ, ਸੁਧਰਨੀਆਂ ਚਾਹੀਦੀਆਂ ਨੇ। ਆਪਾਂ ਸੀਗੇ ਰਾਜਗੜ੍ਹ ਤੇ ਸਵੇਰ ਦੇ ਉਰੇ ਖੜੇ ਸੀਗੇ ਤੇ ਤੁਹਾਨੂੰ ਪਤਾ ਹੀ ਆ ਕਿਉਂ ਖੜੇ ਸੀ। ਮੂਹਰੇ ਹੁਣ ਆਪਾਂ ਲੰਘਣਾ ਹਰਿਆਣਾ ਤੇ ਉਰੇ ਹੋਟਲ ਤੇ ਹੁਣ ਲਾਈਟਾਂ ਲੂਟਾਂ ਲੱਗ ਗਈਆਂ, ਸ਼ੀਸ਼ੇ ਸ਼ੀਸ਼ੇ ਸਾਫ਼ ਕਰ ਲਿਆ ਆਪਾਂ। ਕਾਫੀ ਗੱਡੀਆਂ ਖੜੀਆਂ ਨੇ, ਗੱਡੀਆਂ ਆਈ ਵੀ ਜਾਂਦੀਆਂ ਨੇ, ਜਾਈ ਵੀ ਜਾਂਦੀਆਂ ਨੇ। ਅੱਜ ਲੋਹੜੀ ਵੀ ਆ, ਹੈਪੀ ਲੋਹੜੀ। ਤੇ ਸਾਨੂੰ ਤਾਂ ਲੋਹੜੀ ਵਾਲੇ ਦਿਨ ਵੀ ਉਨਾ ਹੀ ਬਾਈ ਚੱਕਰ ਆ। ਕਾਹਨੂੰ ਬਹਿੰਦੇ ਨੇ ਘਰੇ ਆਰਟੀਓ ਤਾਂ ਫਿਰਦੇ ਹੀ ਰਹਿੰਦੇ ਨੇ। ਮੈਨੂੰ ਐ ਵੀ ਹਜੇ ਘੰਟਾ ਕੁ ਹੋਰ ਹੋ ਜਾਵੇ ਚੱਲ। ਜੋ ਜੋ ਕਹਿੰਦੇ ਸੂਰਜ ਅਸਤ ਬਾਬੇ ਮਸਤ ਵਾਲੀ ਗੱਲ ਆ ਵੀ ਸੂਰਜ ਅਸਤ ਹੋਰ ਹੋ ਜਾਵੇ, ਅਸਤ ਤਾਂ ਹੋ ਗਿਆ ਜਾਣੀ, ਹੁਣ ਤਾਂ ਚੰਦ ਅਸਤ ਹੋ ਜਾਵੇ ਮਾੜਾ ਜਿਹਾ। ਤੇ ਚਲੋ ਫਿਰ ਆ ਜਾਓ, ਪਵਾਈਏ ਪਹਿਲਾਂ ਡੀਜ਼ਲ ਡੂਜ਼ਲ ਪਾਉਣੇ ਜਾ ਕੇ ਬਾਰਡਰ ਤੇ ਹਰਿਆਣੇ ਵਾਲੇ ਤੇ, ਫਿਰ ਅੱਗੇ ਪਾਉਣੇ ਆ। ਚੱਲ ਟ੍ਰਿਪ ਸਟਾਰਟ ਆਪਣਾ। ਤੇ ਆਪਾਂ ਹੁਣ ਇੱਕ ਵਾਰ ਪਵਾ ਲਈਏ ਡੀਜ਼ਲ। ਇਹ ਆ ਰਾਜਸਥਾਨ ਤੇ ਹਰਿਆਣਾ ਦਾ ਬਾਰਡਰ, ਜਿਹਨੂੰ ਵਿੱਚ ਝੂਪਾ ਕਹਿੰਦੇ, ਵਿੱਚ ਸੂਪਾ ਬਾਰਡਰ ਵੀ ਕਹਿੰਦੇ ਨੇ। ਹਜੇ ਤੱਕ ਪਤਾ ਨਹੀਂ ਲੱਗਾ ਕੀ ਆ, ਸੂਪਾ ਜਾਂ ਝੂਪਾ। ਤੇ ਡੀਜ਼ਲ ਪਵਾ ਲਈਏ ਇੱਕ ਵਾਰ ਤੇ ਵਾਹਿਗੁਰੂ ਅੰਗ ਸੰਗ ਰਹੇ। ਚੱਲੀਏ ਟਾਈਮ ਨਾਲ ਹੀ। ਅਚਾਣਾ ਅਚਾਣੇ ਵਾਲਾ ਫੋਨ ਨਹੀਂ ਚੱਕਦਾ ਬਿਮਾਰੀ ਹਜੇ ਵੀ, ਫਿਰ ਮੁੜ ਕੇ ਕਹੋਗੇ ਹੁਣ ਹਨੇਰੇ ਫੋਨ ਕਰਦਾ, ਦੱਸ ਬੰਦਾ ਕੀ ਕਰੂ। ਲੋਕੇਸ਼ਨ ਚਾਹੀਦੀ ਆ ਵੀ ਕਿੱਥੇ ਆਉਣਾ ਭਰਾਵਾ, ਦੱਸ ਦੇ। ਪਤਾ ਤਾਂ ਹੈਗਾ ਆਪਾਂ ਨੂੰ ਕਿੱਥੇ ਜਾਣਾ, ਪਰ ਫਿਰ ਵੀ ਇੱਕ ਵਾਰ ਪੁੱਛਣਾ ਜ਼ਰੂਰੀ ਆ ਹਨਾ। ਤੇ ਚਲੋ ਡੀਜ਼ਲ ਪਵਾਈਏ ਪਹਿਲਾਂ ਆਪਾਂ। ਬਾਬਿਆਂ ਦਾ ਬਾਟ, ਆਪਾਂ ਹੋ ਗਏ ਹਰਿਆਣੇ ਚ ਐਂਟਰ।
ਕਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ।
ਮਹਾਰਾਜ ਅੰਗ ਸੰਗ ਰਹੇ ਮਿੱਤਰੋ।
ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂਥੀਓ।
ਬਹੁਤ ਡਰ ਹੀ ਲੱਗੀ ਜਾਂਦਾ ਅੰਦਰ ਤਾਂ, ਜਿਹੜਾ ਮੰਨ ਲਓ ਉਰੇ ਬੈਠਾ ਹੋਵੇ ਸੀਟ ਤੇ ਉਹਨੂੰ ਪਤਾ।
ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹੀ ਹਮਾਰਾ।
ਸੱਚਾ ਪਾਤਸ਼ਾਹ ਮੇਰਾ ਵਰਤ ਰੱਖੀ, ਤੂੰ ਹੀ ਆ ਰੱਖਣਹਾਰ, ਚੱਕ ਦੋ ਕੰਮ ਨੂੰ ਵੱਲ।
ਜਵਨ ਕਾਲ ਸਭ ਜਗਤ।
ਵਾਹਿਗੁਰੂ ਨਾਮ ਜਹਾਜ ਹੈ ਚੜੇ ਸੁਤਰੇ ਪਾਰ। ਰੱਬ ਦਾ ਨਾਮ ਲੈਂਦੇ ਹੌਲੀ ਹੌਲੀ ਪ੍ਰਮਾਤਮਾ ਸ਼ੁਕਰ ਕਰਦੇ ਆਪਾਂ ਆ ਗਏ ਇੱਥੇ ਸੂਰਿਆ ਵਾਲੇ ਚੌਂਕ। ਪ੍ਰਮਾਤਮਾ ਹੀ ਕਿਰਪਾ ਬਣਾ ਕੇ ਰੱਖੇ। ਥੋੜਾ ਜਿਹਾ ਆਪਣਾ ਸਫ਼ਰ ਰਹਿੰਦਾ ਹੁਣ ਉਰੋਂ ਮੰਨ ਲਓ ਵੀ ਸੱਠ ਸੱਤਰ ਕਿਲੋਮੀਟਰ, ਤੇ ਵਾਹਿਗੁਰੂ ਮਿਹਰ ਕਰੇ। ਬਸ ਮੂਹਰੇ ਹੁਣ ਆਪਾਂ ਨੂੰ ਇੱਕ ਉਹਦਾ ਚੱਕਰ ਆ ਬਸ ਨਰਵਾਣਾ ਜੀਂਦ ਦਾ ਹਨਾ। ਬਾਕੀ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਵਾਹਿਗੁਰੂ ਨਾਮ ਜਹਾਜ਼ ਚੜੇ ਸੁਤਰੇ ਪਾਰ, ਉਹੀ ਕੰਮ ਆ। ਪਰਮਾਤਮਾ ਸਿਰ ਤੇ ਹੱਥ ਹੋਵੇ ਕੁਛ ਨਹੀਂ ਹੁੰਦਾ ਬਸ। ਉਹਦਾ ਗਾਣਾ ਭਰਾਵਾ ਨਾ ਕਿਸੇ ਦਾ ਮਾੜਾ ਕੀਤਾ ਨਾ ਕਰਨਾ, ਚੰਗਾ ਦਾ ਭਲਾ ਕਰੀਦੀ, ਮਾੜਾ ਸਾਤੋਂ ਨਹੀਂ ਹੋਣਾ ਕਿਸੇ ਦਾ। ਬਸ ਰੱਬ ਅੰਗ ਸੰਗ ਆ। ਇਹ ਚਲ ਗਿਆ ਸਿੱਧਾ ਢੋਹਾਣਾ ਨੂੰ, ਤੁਹਾਨੂੰ ਪਤਾ ਹੀ ਹੈ ਜਿਹੜੇ ਜਾਂਦੇ ਨੇ। ਇੱਧਰ ਨੂੰ ਵਗ ਗਿਆ ਆਪਣਾ ਉਹ ਨਰਵਾਣਾ।
ਤੇ ਇੱਧਰ ਨੂੰ ਮੈਨੂੰ ਪਤਾ ਨਹੀਂ ਕਿੱਧਰ ਨੂੰ ਆ ਗਿਆ। ਤੇ ਵਾਹਿਗੁਰੂ ਮਿਹਰ ਕਰੇ। ਚੌਂਕ ਇਹ ਵੀ ਖਤਰਨਾਕ ਚੌਂਕ ਆ ਪੂਰਾ। ਇੱਕ ਵਾਰ ਨਾ ਆਪਣੀ ਗੱਡੀ ਦੇ ਤੇ ਬੰਦੇ ਹੁੰਦੇ ਸੀਗੇ, ਉਦੋਂ ਮੈਂ ਨਹੀਂ ਆਉਂਦਾ ਸੀ ਗੱਡੀ ਨਾਲ, ਤੇ ਆਹ ਚੌਂਕ ਪਾਰ ਕਰਨ ਲੱਗੇ, ਉਹ ਕਿਤੇ ਉਰੇ ਖੜ ਕੇ ਸਮਾਨ ਲੈਣ ਲੱਗੇ ਕੋਈ, ਆਹ ਚੌਂਕ 'ਚ ਖੜ ਕੇ, ਮਗਰ ਮਾਮਾ ਆ ਗਿਆ। ਉਹ ਮੈਂ ਫੋਨ, ਮੈਂ ਕਿਹਾ ਪਤਾ ਕਰ ਲੈ ਇੱਥੇ ਫਾਰ ਕੇ ਦਸ ਪੰਜ ਕੁ ਮਿੰਟਾਂ ਦੀ ਫਰਕ ਪਿਆ ਜਾਨੂੰ ਗੱਡੀ ਨਿਕਲ ਗਈ ਆਪਣੀ। ਕਦੇ ਕਦੇ ਕਲੋਲੇ ਹੋ ਜਾਂਦੇ ਆ ਵਾਹਿਗੁਰੂ ਦੀ ਕਿਰਪਾ ਨਾਲ, ਬਸ ਉਹ ਕਿਰਪਾ ਕਰੇ, ਕੋਈ ਕੁਛ ਨਹੀਂ ਹੁੰਦਾ। ਆਦਾ ਕਹਿਣਾ ਜੇ ਉਹਦੀ ਕਿਰਪਾ ਨਾਲ ਪਤਾ ਖਾਲੀ ਵੀ ਚੱਲ ਜਾਂਦੀ ਆ, ਹੋਰ ਕੋਈ ਨਹੀਂ। ਆ ਜਾਓ ਫਿਰ ਆਪਾਂ ਚੱਲੀਏ ਆਪਣੀ ਡੈਸਟੀਨੇਸ਼ਨ ਤੇ। ਉਹ ਦੀਂਦਾ ਹੀ ਨਹੀਂ। ਆਪਾਂ ਖੜੇ ਆ ਹਨੇਰਾ ਰੋਡ ਦੇ ਉੱਪਰ ਹੀ ਨਰਵਾਣੇ ਕੋਲੇ, ਜਮਾਂ ਹਨੇਰਾ, ਗੱਡੀ ਵੀ ਜਮਾਂ ਹਨੇਰੀ ਆ, ਲਾਈਟਾਂ ਵੀ ਬੰਦ ਨੇ। ਤੇ ਮੈਂ ਟਾਇਰ ਟੂ ਠੰਡੇ ਹੋ ਜਾਣ ਤਾਂ ਖੜੇ ਆ। ਉਹ ਦੇਖੋ ਸਾਹਮਣੇ ਘਰ ਨੇ। ਚਲੋ ਥੋੜਾ ਟਾਈਮ ਖੜਦੇ ਆ ਹਜੇ। ਉਹ ਆਉਂਦੀ ਆ ਗੱਡੀ ਮੂਹਰੋਂ, ਲਾਈਟ ਦੇਖ ਲਓ ਕਿਵੇਂ ਪੈਂਦੀ ਆ। ਰੁਕੇ ਰਹੋ ਅਭੀ, ਰੁਕੇ ਰਹੋ ਭਾਈ, ਚਾय ਪੀਓ, ਖਾਣਾ ਖਾਓ। ਰੋਟੀ ਦਾ ਪੈਕ ਕਰਾ ਲਿਆਂਦੀ। ਕੰਮ ਠੀਕ ਸੀਗਾ, ਆਈ ਗਿਆ। ਹੁਣ ਪੈ ਗਈ ਧੁੰਦ, ਕਿਉਂਕਿ ਨਰਵਾਣਾ ਹੁਣ ਪੰਜਾਬ ਦੇ ਨੇੜੇ ਆ ਗਿਆ ਨਾ। ਦੇਖੋ ਇਹ ਪੈ ਗਈ ਧੁੰਦ ਆਪਾਂ ਨੂੰ ਹੁਣ, ਤੇ ਤਾਂ ਕਰਕੇ ਆਪਾਂ ਹੌਲੀ ਹੌਲੀ ਜਾਂਦੇ ਆ। ਧੁੰਦ ਦੇ ਵਿੱਚ ਬਾਈ ਔਖਾ ਹੋ ਜਾਂਦਾ, ਤਾਂ ਕਰਕੇ ਹੌਲੀ ਲੋਟ ਆ ਕੰਮ ਹਨਾ। ਹੌਲੀ ਹੌਲੀ ਆਪਦੀ ਮੰਜ਼ਿਲ ਜਾਵਾਂਗੇ ਆਪਾਂ ਪਿਆਰ ਨਾਲ। ਜੀਵਨ ਹੈ ਤੋ ਕੱਲ ਹੈ ਤੋ ਆਜ ਹੈ, ਆਜ ਹੈ ਤੋ ਕੱਲ ਹੈ। ਧੁੰਦ ਬੰਦਾ ਕਹਿੰਦਾ ਹੁਣ ਆ ਜਾਂਦੀ ਇੱਧਰ ਆ ਦੇਖੋ, ਜਮਾਂ ਨੇੜੇ ਆ ਕੇ ਪਤਾ ਲੱਗਦਾ ਵੀ ਕੁਛ ਜਾਂਦਾ, ਕਿਉਂਕਿ ਵਿੱਚ ਨਾ ਬੰਦਾ ਨਾ ਕੋਈ ਟੇਪ ਨਾ ਕੁਛ ਹੋਰ, ਬਸ ਰੱਬ ਆਸਰੇ ਜਾਂਦਾ। ਹੁਣ ਉਹ ਮੂਹਰੇ ਗੱਡੀ ਜਾਂਦੀ ਜਾਂ ਲਾਈਟਾਂ ਲੱਗੀਆਂ ਨੇ ਧੁੰਦ ਦਾ ਯਾਰ, ਲਾਈਟਾਂ ਵੱਧ ਤੋਂ ਵੱਧ ਲਾਓ ਜਿਹੜੀਆਂ ਹੈਗੀਆਂ ਨੇ, ਮਗਰ ਨਹੀਂ ਦੀਂਦਾ ਹੁੰਦਾ ਗੱਡੀ ਨੂੰ। ਧੁੰਦ ਤਾਂ ਜਮਾਂ ਨੇੜੇ ਆ ਕੇ ਦੀਂਦੀ ਆ ਚੀਜ਼। ਫੁੱਟਪਾਥ ਨਾਲ ਲਾ ਕੇ ਚਿੱਟੀ ਪੱਟੀ ਦੇ ਹਿਸਾਬ ਨਾਲ ਹੌਲੀ ਹੌਲੀ ਕੰਮ ਖਿੱਚੀ ਜਾਂਦੇ ਆ। ਦੋ ਦੋ ਜਾਣੇ ਬਹਿੰਦੇ ਆ, ਨਿਗਾਹ ਕੱਟ ਕੇ ਫੇਰ ਪਤਾ ਲੱਗਦਾ ਮੂਹਰੇ। ਅੱਗੇ ਮਿੱਤਰੋ ਨਰਵਾਣੇ ਵਾਲਾ ਜਿਹੜਾ ਜੀਂਦ ਤੇ ਨਰਵਾਣੇ ਵਾਲਾ ਚੌਂਕ ਆ, ਇੱਥੋਂ ਆਪਾਂ ਹੁਣ ਹੁਣ ਪੁਲ ਦੇ ਥੱਲੇ ਉਚਾਣੇ ਨੂੰ। ਪਰਮਾਤਮਾ ਸੁੱਖ ਰੱਖੇ, ਬਸ ਪੰਦਰਾਂ ਮਿੰਟ ਹੱਦ, ਬਸ ਥੋੜਾ ਜਿਹਾ ਅੱਗੇ ਰਾ ਮੁੜ ਜਾਈਏ ਪਰਮਾਤਮਾ, ਕਿਉਂਕਿ ਇਹ ਰੋਡ ਤੇ ਜੀਂਦ ਵਾਲਾ ਆਉਂਦਾ, ਇੱਧਰ ਨੂੰ ਬਹੁਤ ਘੁੰਮਦਾ ਉਹ, ਸੱਚੇ ਪਾਤਸ਼ਾਹ ਸੰਗ ਸੰਗ ਰਹੇ। ਤੇ ਉਰੋਂ ਘੁੰਮ ਜੀ ਆਪਾਂ ਨੂੰ ਉੱਥੋਂ ਗੱਡੀ ਅੱਗੇ ਘੁਮਾ ਕੇ ਲਿਆਉਣੀ ਪੈਂਦੀ ਆ ਮਾੜੀ ਜਿਹੀ। ਤੇ ਆ ਜਾਓ ਫਿਰ ਕਰਦੇ ਆਂ ਗੱਲ। ਆਪਾਂ ਆ ਗਏ ਉਚਾਣਾ, ਗੱਡੀਆਂ ਨੂੰ ਜਗ੍ਹਾ ਮਿਲ ਜੇ ਲਾਉਣ ਨੂੰ ਬਸ ਆਪਾਂ ਨੂੰ, ਬਾਕੀ ਆ ਸਰ ਜੂਗਾ।
ਉਚਾਣੇ ਆ ਗਿਆ ਆਪਾਂ, ਉਚਾਨੇ।
With YouTube Premium, you can watch ad-free, offline, and in the background.
ਇਹ ਆ ਉਰੀ ਲਾ ਦਿੰਦੇ ਆ,
And listen ad-free on the YouTube Music app. That's right, one subscription, two apps.
ਦੇਖਦੇ ਆ ਜੀ।
Continue.
ਮਿੱਤਰ, ਆਪਣਾ ਹੋ ਗਿਆ ਕੰਡਾ, ਆ ਹੋ ਰਿਹਾ ਕੰਡਾ ਸੀਗਾ। ਚਲੋ ਸ਼ਾਇਦ ਪਰਮਾਤਮਾ ਕਰ ਦੇਵੇ ਕਿਰਪਾ। ਆ ਜਾਓ ਫਿਰ ਚੱਲੀਏ ਫੈਕਟਰੀ 'ਚ। ਆਪਾਂ ਜਾਣਾ ਉਰੇ ਰੋਂਗ ਸਾਈਡ ਥੋੜਾ ਜਿਹਾ, ਤੇ ਰੋਂਗ ਸਾਈਡ ਤੋਂ ਬਾਅਦ ਨਾਲ ਹੀ ਸੰਦੀਪ ਹੋਟਲ ਤੋਂ ਮੁੜ ਕੇ ਨਾਲ ਹੀ ਫੈਕਟਰੀ ਆ। ਆਹੀ ਇਹਦੀ ਨਿਸ਼ਾਨੀ ਆ ਵਾ ਸਾਹਮਣੇ ਥਾਣਾ। ਮਾੜਾ ਜਿਹਾ ਪਹਿਲਾਂ ਰੋਡ ਪਾਰ ਕਰ ਲਈਏ ਮਿੱਤਰੋ, ਡਰ ਬਹੁਤ ਆ ਉਰੇ।